ਹੂੰ ਭਾਜੀ, ਭਾਜੀ ਕੌਣ? ਬ੍ਰਦਰ ਬੜਾ ਬੜਾ ਬਾਬਾ ਜੀ ਕਹਿੰਦਾ ਉਹਨੂੰ
ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਉਹਦੇ ਤਹਿਤ ਲਗਾਤਾਰ ਜ਼ਿਲ੍ਹਾ ਪੁਲਿਸ ਰੂਪਨਗਰ ਵੱਲੋਂ ਨਾਕੇਬੰਦੀ ਕਰਕੇ ਔਰ ਕੈਸੋ ਆਪਰੇਸ਼ਨਸ ਕਰਕੇ ਜਾਂ ਸੀਕ੍ਰੇਟ ਇਨਫੋਰਮੇਸ਼ਨ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਅੱਜ ਉਸੇ ਸਿਲਸਿਲੇ ਵਿੱਚ ਆਪਰੇਸ਼ਨ ਸੀਲ ਜਿਹੜਾ ਹੈ ਦੁਬਾਰਾ ਲਾਂਚ ਕੀਤਾ ਗਿਆ, ਜਿਹਦੇ ਵਿੱਚ ਪੂਰੇ ਪੰਜਾਬ ਦੇ ਜਿੰਨੇ ਵੀ ਸਰਹੱਦੀ ਜ਼ਿਲ੍ਹੇ ਹੈਗੇ ਨੇ, ਉਹ ਆਪਣੇ ਆਪਣੇ ਇਲਾਕਿਆਂ ਵਿੱਚ ਜਿੱਥੇ ਵੀ ਇੰਟਰ ਸਟੇਟ ਬਾਰਡਰ ਲੱਗਦਾ ਹੈ, ਉੱਥੇ ਨਾਕੇ ਲਗਾ ਕਰਕੇ ਔਰ ਕੰਸਰਨ ਜਿਹੜਾ ਸਟੇਟ ਹੈਗਾ, ਜਿਸ ਤਰ੍ਹਾਂ ਸਾਡੇ ਨਾਲ ਹਿਮਾਚਲ ਪ੍ਰਦੇਸ਼ ਦੀ ਪੁਲਿਸ ਲੱਗਦੀ ਹੈਗੀ ਹੈ, ਉਹਨਾਂ ਦੇ ਨਾਲ ਰਲ ਕੇ ਆਪਾਂ ਨਾਕੇਬੰਦੀ ਕੀਤੀ ਹੈਗੀ ਹੈ ਔਰ ਲਗਾਤਾਰ ਚੈਕਿੰਗ ਜਾਰੀ ਹੈਗੀ ਹੈ। ਇਹਦੇ ਵਿੱਚ ਸਾਡਾ ਮੇਨ ਮੰਤਵ ਜਿਹੜਾ ਹੁੰਦਾ ਹੈ, ਉਹ ਇਹੀ ਹੁੰਦਾ ਹੈਗਾ ਕਿ ਜਿਹੜਾ ਮਾੜਾ ਅਨਸਰ ਹੈਗਾ, ਉਹ 'ਤੇ ਨਕੇਲ ਕੱਸੀ ਜਾਵੇ, ਉਹਨਾਂ ਦੀ ਮੂਵਮੈਂਟ ਨੂੰ ਚੈੱਕ ਕੀਤਾ ਜਾਵੇ ਔਰ ਜਿਹੜੇ ਨੇੜੇ ਦੇ ਇਲਾਕੇ ਹੈਗੇ ਨੇ, ਜਿੱਥੇ ਸਾਨੂੰ ਖਦਸ਼ਾ ਹੁੰਦਾ ਹੈਗਾ, ਇਨਫੋਰਮੇਸ਼ਨ ਹੁੰਦੀ ਹੈਗੀ ਹੈ ਕਿ ਇੱਥੇ ਕੋਈ ਨਾ ਕੋਈ ਕਿਸੇ ਤਰੀਕੇ ਦਾ ਕੰਟਰਾਬੈਂਡ ਜਾਂ ਅ, ਸ਼ਰਾਬ ਵਗੈਰਾ ਛੁਪਾ ਕੇ ਰੱਖੀ ਜਾ ਸਕਦੀ ਹੈ, ਉਹਨਾਂ ਦੀ ਸਰਚ ਕੀਤੀ ਜਾਵੇ। ਇਸ ਵੇਲੇ ਆਪਾਂ ਘਨੌਲੀ ਨਾਕੇ ਤੇ ਖੜੇ ਹੋਏ ਹਾਂ ਔਰ ਲਗਾਤਾਰ ਚੈਕਿੰਗ ਜਾਰੀ ਹੈਗੀ ਹੈ। ਪਹਿਲਾਂ ਵੀ ਆਪਾਂ ਇਹੋ ਜਿਹੇ ਆਪਰੇਸ਼ਨ ਸੀਲ ਕੀਤੇ ਹੈਗੇ ਨੇ ਔਰ ਕਾਫੀ ਚੰਗਾ ਸਾਨੂੰ ਰਿਜ਼ਲਟ ਮਿਲਿਆ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ, ਉਦੋਂ ਤੋਂ ਜ਼ਿਲ੍ਹਾ ਪੁਲਿਸ ਦੀ ਕਾਫੀ ਚੰਗੀ ਕਾਰਗੁਜ਼ਾਰੀ ਰਹੀ ਹੈ ਔਰ ਕਰੀਬ ਦੋ ਸੌ ਵੀਹ ਦੇ ਕਰੀਬ ਆਪਾਂ ਪਰਚੇ ਦਰਜ ਕੀਤੇ ਨੇ ਔਰ ਉਹਦੇ ਚ ਸਾਢੇ ਤਿੰਨ ਸੌ ਕਰੀਬ ਮੁਲਜ਼ਮ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ ਨੇ। ਜਿੱਥੇ ਇੱਕ ਤਰਫ ਆਪਾਂ ਪਰਚੇ ਕ- ਦਰਜ ਕਰ ਰਹੇ ਹੈਗੇ ਆ, ਜਿਹੜੇ ਬੰਦੇ ਨਸ਼ਾ ਵੇਚਦੇ ਹੈਗੇ ਉਹਨਾਂ ਨੂੰ ਫੜ ਕੇ ਅੰਦਰ ਕਰ ਰਹੇ ਆ, ਉਹਦੇ ਨਾਲ ਦੇ ਨਾਲ ਜਿਹੜਾ ਡੀ ਐਡਿਕਸ਼ਨ ਵਾਲਾ ਪਾਸਾ ਹੈਗਾ, ਉੱਤੇ ਵੀ ਆਪਾਂ ਕੰਮ ਕਰ ਰਹੇ ਹਾਂ ਔਰ ਹੁਣ ਤੱਕ ਕਰੀਬ ਤਿਰਾਸੀ ਦੇ ਕਰੀਬ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਗਿਆ ਹੈਗਾ ਔਰ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਚੌਂਹਠ ਏ ਜਿਹੜਾ ਐਨਡੀਪੀਐਸ ਐਕਟ ਹੈ, ਜਿਹਦੇ ਵਿੱਚ ਉਹਨਾਂ ਨੂੰ ਪ੍ਰੋਸੀਕਿਊਸ਼ਨ ਤੋਂ ਛੋਟ ਮਿਲਦੀ ਹੈਗੀ ਹੈ, ਉਹਦੇ ਤਹਿਤ ਕਾਰਵਾਈ ਕੀਤੀ ਗਈ ਹੈ ਔਰ ਕਾਫੀ ਚੰਗਾ ਰਿਜ਼ਲਟ ਸਾਨੂੰ ਮਿਲਿਆ ਹੈਗਾ। ਇਹਦੇ ਵਿੱਚ ਐਸਡੀਐਮ ਦੇ ਅੰਡਰ ਬਣੀ ਹੋਈ ਕਮੇਟੀ ਜਿਹੜੀ ਹੈਗੀ ਹੈ, ਉਹ ਸੁਪਰਵਾਈਜ਼ ਕਰਦੀ ਹੈ ਜਿਹੜਾ ਵੀ ਬੰਦਾ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਹੁੰਦਾ ਹੈ, ਉਹਦੇ ਡੀ ਐਡਿਕਸ਼ਨ ਪਲਾਨ ਨੂੰ, ਔਰ ਜਦੋਂ ਉਹ ਪੂਰੀ ਤਰੀਕੇ ਦੇ ਨਾਲ ਕਲੀਨ ਹੋ ਜਾਂਦਾ ਤਾਂ ਉਹਨੂੰ ਉੱਥੋਂ ਫ੍ਰੀ ਕੀਤਾ ਜਾਂਦਾ ਹੈਗਾ। ਇਸ ਤੋਂ ਇਲਾਵਾ ਕਰੀਬ ਚ- ਨੱਬੇ ਦੇ ਕਰੀਬ ਐਦਾਂ ਦੇ ਐਡਿਕਟਸ ਹੈਗੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਮੋਟੀਵੇਟ ਕਰਕੇ ਜਾਂ ਤੇ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾਇਆ ਹੈ ਜਾਂ ਓਟ ਕਲੀਨਿਕਾਂ 'ਚ ਭਰਤੀ ਕਰਾਇਆ ਹੈਗਾ। ਲਗਾਤਾਰ ਜ਼ਿਲ੍ਹਾ ਪੁਲਿਸ ਰੂਪਨਗਰ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਸਾਨੂੰ ਆਸ ਹੈਗੀ ਕਿ ਆਪਾਂ ਜਿਹੜਾ ਸਾਡਾ ਨਸ਼ਾ ਮੁਕਤ ਪੰਜਾਬ ਹੈਗਾ, ਉਹਦਾ ਟੀਚਾ ਜਲਦੀ ਤੋਂ ਜਲਦੀ ਹਾਸਿਲ ਕਰ ਲਾਂਗੇ।
ਨਾਕਾਬੰਦੀ ਕਿਹੜੀ ਕਰੀ ਹੋਈ ਆ ਅਸੀਂ ਸਾਹੋ ਮਾਜਰਾ ਢੋਰਵਾਲ ਬੈਰੀਅਰ ਤੇ। ਇੱਥੇ ਚੈਕਿੰਗ ਦੌਰਾਨ ਇੱਕ ਆਲਟੋ ਗੱਡੀ ਅਸੀਂ ਰੋਕੀ ਤੇ ਚੈੱਕ ਕਰਦੇ ਆ, ਹਿਮਾਚਲ ਦਾ ਨੰਬਰ ਆ, ਰਜਿੰਦਰ ਕੁਮਾਰ ਨਾਂ ਦੇ ਵਿਅਕਤੀ ਦੇ ਨਾਲ ਰਜਿਸਟਰਡ ਆ। ਉਹਨੂੰ ਉਹਦਾ ਲੜਕਾ ਚਲਾ ਰਿਹਾ ਸੀਗਾ ਤੇ ਉਹਦੇ ਲੜਕੇ ਨੇ ਜਦੋਂ ਅਸੀਂ ਗੱਡੀ ਚੈੱਕ ਕਰੀ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਕਿਰਪਾਨ ਮਿਲੀ ਆ, ਬਹੁਤ ਹੈਵੀ ਕਿਰਪਾਨ ਆ ਉਹ, ਜੇ ਕਿਸੇ ਤੇ ਵਾਰ ਕਰੀਏ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀ ਆ। ਇੱਕ ਬੇਸਬਾਲ ਦਾ ਬੈਟ ਮਿਲਿਆ ਤਾਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ, ਇਹਨੂੰ ਰਾਊਂਡ ਅਪ ਕਰਾਂਗੇ ਗੱਡੀ ਨੂੰ ਤੇ ਉਸ ਵਿਅਕਤੀ, ਉਹਦੇ ਡਰਾਈਵਰ ਨੂੰ ਪੁੱਛਗਿੱਛ ਕਰਦੇ ਹਾਂ ਵੀ ਇਹਨੇ ਆਹ ਜਿਹੜੀ ਚੀਜ਼ਾਂ ਰੱਖੀਆਂ ਨੇ, ਕਿਉਂ ਰੱਖੀਆਂ ਨੇ ਤੇ ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਕੀ ਆ। ਪਾਸ ਡਾਟਾ ਤੇ ਗੱਡੀ ਦੇ ਨੰਬਰ ਜਿਹੜੇ ਨੇ, ਅਸੀਂ ਉਹ ਵਹੀਕਲ ਵਾਹਨ ਦੇ ਉੱਪਰ ਐਂਟਰ ਕਰਕੇ ਦੇਖਾਂਗੇ ਵੀ ਇਹ ਗੱਡੀ ਕਿਤੇ ਪਹਿਲਾਂ ਤਾਂ ਨਹੀਂ ਕਿਸੇ ਸਾਡੇ ਕ੍ਰਾਈਮ ਦੇ ਕੇਸਿਸ 'ਚ ਲੋੜੀਂਦੀ ਹੈਗੀ। ਅਸੀਂ।
ਪੜਤਾਲ ਕਰ ਰਹੇ ਹਾਂ ਜੀ, ਰਾਉਂਡ ਅਪ ਕਰ ਲਿਆ ਸੀ ਬੰਦਾ ਨਾਕਾਬੰਦੀ ਦੌਰਾਨ। ਤੇਰੇ ਬ੍ਰਦਰ ਦਾ ਨਾਂ ਕੀ ਆ? ਹੈਂ, ਪੂਰਾ ਨਾਮ ਲੱਕੀ।
ਗੱਡੀ ਕਿਹਦੀ ਹੈ?
ਦੇਖੀ ਚੱਲ।
ਉਹ ਜਿਹੜਾ ਕਹਿੰਦੇ ਛੱਡ ਦੇ, ਛੱਡ ਦੇ।
ਹਾਂ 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 ਕਰ ਦੋ।
ਉਹ ਮੈਂ ਚੱਕ ਮੈਂ ਚੱਕ ਪੱਥਰ ਆ ਉਹਨਾਂ ਦੀ। ਉਹ ਇਹ ਤਾਂ ਉਹ ਹਿੱਲਦਾ ਜੀ, ਤਾਂ ਰੱਖਿਆ ਵਾ।
ਕਿਆ
ਉਹ ਹਿੱਲਦਾ ਨਾ ਜੀ ਹੱਥ। ਉਹ ਨਹੀਂ ਨਹੀਂ ਜੀ।
ਇੱਥੇ ਮੰਡੀ ਨੂੰ ਲੈ ਕੇ ਤੈਨੂੰ ਸਾਹਮਣੇ ਹੀ ਪੂਰੇ ਕਰਾਉਣੇ ਆ ਮੈਂ। ਚੱਲ ਤੂੰ ਸ਼ੁਰੂ ਕਰ ਕੰਮ ਇਹਦਾ, ਤੂੰ ਦੋ ਸੂਝ ਘੱਟ ਰੱਖ ਲਈ ਬਸ। ਇਹਨੂੰ ਧੱਕਾ ਕਰਾਇਆ ਜੀ। ਉਹਦਾ ਤਾਂ ਸਰ ਇਹ ਆ ਵੀ ਜੇ ਲੱਗ ਗਿਆ ਲਾ ਦੂਗਾ ਜੀ, ਹੱਥ ਲਾ ਦੂਗਾ ਜੀ। ਉਹਦਾ ਬ੍ਰਦਰ ਦਾ ਨਾਂ ਨੂੰ ਲਿਖੋ, ਕਿਹੜਾ ਕਹਿੰਦਾ ਮੇਰੇ ਬ੍ਰਦਰ ਦਾ ਵਾ। ਬੁਲਾਓ ਉਹਨੂੰ ਵੀ ਬੁਲਾਓ।
ਨਾਲਾਗੜ੍ਹ ਹੈ।
ਉਹ ਠੀਕ ਆ, ਜਾਲੀ ਵਗੈਰਾ ਹੈ ਲੋਕ ਅੰਦਰ।